ਮਾਰੂ ਮਹੱਲਾ ਪੰਜਵਾਂ। ਘਰ ਛੇਵਾਂ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਛੋਡ ਸਗਲ ਸਿਆਣਪਾ, ਮਿਲ ਸਾਧ ਤਿਆਗ ਗੁਮਾਨ। ਅਵਰ ਸਭ ਕਿਛ ਮਿਥਿਆ, ਰਸਨਾ ਰਾਮ ਰਾਮ ਬਖਾਨ। ਮੇਰੇ ਮਨ ਕਰਨ ਸੁਣ ਹਰ ਨਾਮ, ਮਿਟੈ ਅਘ ਤੇਰੇ ਜਨਮ ਜਨਮ ਕੇ, ਕਬਨੋ ਬਪੁਰੋ ਜਾਮ। ਰਹਾਉ। ਦੂਖ ਦੀਨ ਨਾ ਭਉ ਵਿਆਪੈ, ਮਿਲੈ ਸੁਖ ਬਿਸਰਾਮ। ਗੁਰ ਪ੍ਰਸਾਦਿ ਨਾਨਕ ਬਖਾਨੈ, ਹਰ ਭਜਨ ਤਤ ਗਿਆਨ। ਮਾਰੂ ਮਹੱਲਾ ਪੰਜਵਾਂ। ਜਿਨੀ ਨਾਮ ਵਿਸਾਰਿਆ, ਸੇ ਹੋਤ ਦੇਖੇ ਖੇਹ। ਪੁੱਤਰ ਮਿੱਤਰ ਬਿਲਾਸ ਬਿਨਤਾ, ਟੂਟ ਤੇ ਇਹ ਨੇਹ। ਮੇਰੇ ਮਨ ਨਾਮ ਨਿਤ ਨਿਤ ਲੇਹ। ਜਲਤ ਨਾਹੀ ਅਗਨ ਸਾਗਰ, ਸੂਖ ਮਨ ਤਨ ਦੇਹ। ਰਹਾਉ। ਬਿਰਖ ਛਾਇਆ ਜੈਸੇ ਬਿਨਸਤ, ਪਵਨ ਝੂਲਤ ਮੇਹ। ਹਰ ਭਗਤ ਦ੍ਰਿੜ ਮਿਲ ਸਾਧ ਨਾਨਕ, ਤੇਰਾ ਕਾਮ ਆਵਤ ਏਹ। ਮਾਰੂ ਮਹੱਲਾ ਪੰਜਵਾਂ। ਪੁਰਖ ਪੂਰਨ ਸੁਖੋ ਦਾਤਾ, ਸੰਗ ਬਸਤੋ ਨੀਤ। ਮਰੈ ਨ ਆਵੈ ਨ ਜਾਏ ਬਿਨਸੈ, ਵਿਆਪਤ ਉਸਨ ਨ ਸੀਤ। ਮੇਰੇ ਮਨ ਨਾਮ ਸਿਉ ਕਰ ਪ੍ਰੀਤ। ਚੇਤ ਮਨ ਮੈਂ ਹਰ ਹਰ ਨਿਧਾਨਾ, ਇਹ ਨਿਰਮਲ ਰੀਤ। ਰਹਾਉ। ਕਿਰਪਾਲ ਦਿਆਲ ਗੋਪਾਲ ਗੋਬਿੰਦ, ਜੋ ਜਪੈ ਤਿਸ ਸੀਦ। ਨਵਲ ਨਵਤਨ ਚਤੁਰ ਸੁੰਦਰ, ਮਨ ਨਾਨਕ ਤਿਸ ਸੰਗ ਬੀਦ। ਮਾਰੂ ਮਹੱਲਾ ਪੰਜਵਾਂ। ਚਲਤ ਬੈਸਤ ਸੋਵਤ ਜਾਗਤ, ਗੁਰ ਮੰਤਰ ਹਿਰਦੈ ਚਿਤਾਰ। ਚਰਨ ਸਰਣ ਪਦ ਸੰਗ ਸਾਧੂ, ਭਵ ਸਾਗਰ ਉਤਰਹਿ ਪਾਰ। ਮੇਰੇ ਮਨ ਨਾਮ ਹਿਰਦੈ ਧਾਰ, ਕਰ ਪ੍ਰੀਤ ਮਨ ਤਨ ਲਾਏ। ਹਰ ਸਿਉ ਅਵਰ ਸਗਲ ਵਿਸਾਰ। ਰਹਾਉ। ਜੀਉ ਮਨ ਤਨ ਪ੍ਰਾਣ ਪ੍ਰਭ ਕੇ, ਤੂੰ ਆਪਣੇ ਆਪ ਨਿਵਾਰ। ਗੋਬਿੰਦ ਭਜ ਸਭ ਸੁਆਰਥ ਪੂਰੇ, ਨਾਨਕ ਕਬਹੁ ਨਾ ਹਾਰ। ਮਾਰੂ ਮਹੱਲਾ ਪੰਜਵਾਂ। ਤਜ ਆਪ ਬਿਨਸੀ ਤਾਪ ਰੇਣ ਸਾਧੂ ਥੀਓ। ਤਿਸੈ ਪ੍ਰਾਪਤ ਨਾਮ ਤੇਰਾ, ਕਰ ਕਿਰਪਾ ਜਿਸ ਦੀਓ। ਮੇਰੇ ਮਨ ਨਾਮ ਅੰਮ੍ਰਿਤ ਪੀਓ, ਆਨ ਸਾਧ ਵਿਸਾਰ ਹੋਸੇ, ਅਮਰ ਜੁਗ ਜੁਗ ਜੀਓ। ਰਹਾਉ। ਨਾਮ ਇਕ ਰਸ ਰੰਗ ਨਾਮਾ, ਨਾਮ ਲਾਗੀ ਲਿਓ। ਮੀਤ ਸਾਜਨ ਸਖਾ ਬੰਧਪ, ਹਰ ਏਕ ਨਾਨਕ ਕੀਓ। ਮਾਰੂ ਮਹੱਲਾ ਪੰਜਵਾਂ। ਪ੍ਰਿਤਪਾਲ ਮਾਤਾ ਉਦਰ ਰਾਖੈ, ਲੱਗਣ ਦੇਤ ਨਾ ਸੇਕ। ਸੋਈ ਸੁਆਮੀ ਇਹਾ ਰਾਖੈ, ਬੂਝ ਬੁੱਧ ਵਿਵੇਕ। ਮੇਰੇ ਮਨ ਨਾਮ ਕੀ ਕਰ ਟੇਕ, ਤਿਸੈ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮੈਂ ਤਜ ਸਿਆਣਪ, ਛੋਡ ਸਗਲੇ ਭੇਖ।
ਸਿਮਰ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ। ਮਾਰੂ ਮਹੱਲਾ ਪੰਜਵਾਂ। ਪਤਿਤ ਪਾਵਨ ਨਾਮ ਜਾ ਕੋ, ਅਨਾਥ ਕੋ ਹੈ ਨਾਥ। ਮਹਾ ਭਉਜਲ ਮਹਾ ਤੁਲਹੁ, ਜਾ ਕੋ ਲਿਖਿਓ ਮਾਥ। ਡੂਬੇ ਨਾਮ ਬਿਨ ਘਨ ਸਾਥ। ਕਰਨ ਕਾਰਨ ਚਿਤ ਨ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ, ਹਰ ਨਾਮ ਅੰਮ੍ਰਿਤ ਪਾਥ। ਕਰਹੁ ਕਿਰਪਾ ਮੁਰਾਰ ਮਾਧੋ, ਸੁਣ ਨਾਨਕ ਜੀਵੈ ਗਾਥ। ਮਾਰੂ ਅੰਜਲੀ ਮਹੱਲਾ ਪੰਜਵਾਂ, ਘਰ ਸੱਤਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਜੋਗ ਵਿਜੋਗ ਧੁਰੋਂ ਹੀ ਹੋਆ, ਪੰਚ ਤਤ ਕਰ ਪੁਤਲਾ ਕੀਆ। ਸਾਹੈ ਕੈ ਫੁਰਮਾਇਅੜੈ ਜੀ, ਦੇਹੀ ਵਿੱਚ ਜੀਉ ਆਏ ਪਿਆ। ਜਿਥੈ ਅਗਨ ਭਖੈ ਭੜ ਹਾਰੇ, ਊਰਧ ਮੁਖ ਮਹਾ ਗੁਬਾਰੇ। ਸਾਸ ਸਾਸ ਸਮਾਲੇ ਸੋਈ, ਓਥੈ ਖਸਮ ਛਡਾਏ ਲਿਆ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੈ ਜਾਏ ਭਵਾਈਐ ਜੋਨੀ, ਰਹਿਣ ਨ ਕਿਤਹੀ ਥਾਏ ਪਿਆ। ਮਿਹਰਬਾਨ ਰੱਖ ਲਇਅਨ ਆਪੇ, ਜੀ ਜੰਤ ਸਭ ਤਿਸ ਕੇ ਥਾਪੇ। ਜਨਮ ਪਦਾਰਥ ਜਿਣ ਚੱਲਿਆ, ਨਾਨਕ ਆਇਆ ਸੋ ਪ੍ਰਵਾਨ ਥਿਆ। ਵੈਦੋ ਨਾ ਬਾਈ ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਕੀਤਾ ਜਿਸੋ ਹੋਵੈ ਪਾਪਾਂ ਮਲੋ ਧੋਵੈ, ਸੋ ਸਿਮਰੋ ਪ੍ਰਧਾਨ ਹੈ। ਘਟ ਘਟੇ ਵਾਸੀ ਸਰਬ ਨਿਵਾਸੀ, ਅਸਥਿਰ ਜਾ ਕਾ ਥਾਨ ਹੈ। ਆਵੈ ਨਾ ਜਾਵੈ ਸੰਗੇ ਸਮਾਵੈ, ਪੂਰਨ ਜਾ ਕਾ ਕਾਮ ਹੈ। ਭਗਤ ਜਨਾ ਕਾ ਰਾਖਣਹਾਰਾ, ਸੰਤ ਜੀਵੈ ਜਪ ਪ੍ਰਾਨ ਆਧਾਰਾ। ਕਰਨ ਕਾਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਰੂ ਮਹੱਲਾ ਨੌਵਾਂ। ਹਰਿ ਕੋ ਨਾਮ ਸਦਾ ਸੁਖਦਾਈ, ਜਾ ਕੋ ਸਿਮਰ ਅਜਾਮਲ ਉਧਰਿਓ, ਗਨ ਕਾਹੂ ਗਤ ਪਾਈ। ਰਹਾਉ। ਪੰਚਾਲੀ ਕੋ ਰਾਜ ਸਭਾ ਮੈਂ, ਰਾਮ ਨਾਮ ਸੁਧ ਆਈ। ਤਾ ਕੋ ਦੂਖ ਹਰਿਓ ਕਰੁਣਾ ਮੈ, ਆਪਣੀ ਪੈਜ ਬਡਾਈ। ਜਿਹ ਨਰ ਜਸ ਕਿਰਪਾ ਨਿਧ ਗਾਇਓ, ਤਾ ਕੋ ਭਇਓ ਸਹਾਈ। ਕਹੁ ਨਾਨਕ ਮੈਂ ਇਹੀ ਭਰੋਸੈ, ਗਹੀ ਆਨ ਸਰਨਾਈ। ਮਾਰੂ ਮਹੱਲਾ ਨੌਵਾਂ। ਅਬ ਮੈਂ ਕਹਾ ਕਰਿਓ ਰੀ ਮਾਈ, ਸਗਲ ਜਨਮ ਬਿਖਿਅਨ ਸਿਉ ਖੋਇਆ, ਸਿਮਰਿਓ ਨਾਹਿ ਕਨਾਈ। ਰਹਾਉ। ਕਾਲ ਫਾਸ ਜਬ ਗਰ ਮੈਂ ਵੇਲੀ, ਤੇ ਸੁਧ ਸਭ ਬਿਸਰਾਈ। ਰਾਮ ਨਾਮ ਬਿਨ ਜਾਂ ਸੰਕਟ ਮੈਂ, ਕੋ ਅਬ ਹੋਤ ਸਹਾਈ। ਜੋ ਸੰਪਤ ਆਪਣੀ ਕਰ ਮਾਨੀ, ਛਿਨ ਮੋ ਭਈ ਪਰਾਈ। ਕਹੁ ਨਾਨਕ ਜੈ ਸੋਚ ਰਹੀ ਮਨ, ਹਰ ਜਸ ਕਬਹੂ ਨ ਗਾਈ। ਮਾਰੂ ਮਹੱਲਾ ਨੌਵਾਂ। ਮਾਈ ਮੈਂ ਮਨ ਕੋ ਮਾਨ ਨਾ ਤਿਆਗਿਓ, ਮਾਇਆ ਕੇ ਮਦ ਜਨਮ ਸਰਾਇਓ, ਰਾਮ ਭਜਨ ਨਹੀਂ ਲਾਗਿਓ। ਰਹਾਉ। ਜਮ ਕੋ ਡੰਡ ਪਰਿਓ ਸਿਰ ਊਪਰ, ਤਬ ਸੋਭਤ ਤੈ ਜਾਗਿਓ। ਕਹਾ ਹੋਤ ਅਬ ਕੈ ਪਛਤਾਏ, ਛੂਟਤ ਨਾਹਿਨ ਭਾਗਿਓ। ਇਹ ਚਿੰਤਾ ਉਪਜੀ ਘਟ ਮੈਂ, ਜਬ ਗੁਰ ਚਰਨਨ ਅਨੁਰਾਗਿਓ। ਸੁਫਲ ਜਨਮ ਨਾਨਕ ਤਬ ਹੁਆ, ਜੋ ਪ੍ਰਭ ਜਸ ਮੈਂ ਪਾਗਿਓ। ਮਾਰੂ ਅਸ਼ਟਪਦੀਆਂ ਮਹੱਲਾ ਪਹਿਲਾ, ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਵੇਦ ਪੁਰਾਣ ਕਥੇ ਸੁਣੇ, ਹਾਰੇ ਮੁਨੀ ਅਨੇਕਾਂ। 68 ਤੀਰਥ ਬਹੁ ਘਣਾ, ਭਰਮ ਥਾਕੇ ਪੇਖਾ। ਸਾਚੋ ਸਾਹਿਬ ਨਿਰਮਲੋ, ਮਨ ਮਾਨੈ ਏਕਾ। ਤੂੰ ਅਜਰ ਅਵਰ ਅਮਰ, ਤੂੰ ਸਭ ਚਾਲਣ ਹਾਰੀ। ਨਾਮ ਰਸਾਇਣ ਪਾਏ ਲੈ, ਪਰਹਰ ਦੁਖ ਭਾਰੀ। ਰਹਾਉ। ਹਰ ਪੜੀਐ ਹਰ ਬੂਝੀਐ, ਗੁਰਮਤਿ ਨਾਮ ਉਧਾਰਾ। ਗੁਰ ਪੂਰੈ ਪੂਰੀ ਮਤ ਹੈ, ਪੂਰੈ ਸ਼ਬਦ ਵਿਚਾਰਾ। 68 ਤੀਰਥ ਹਰ ਨਾਮ ਹੈ, ਕਿਲਬਿਖ ਕਾਟਣ ਹਾਰਾ। ਜਲ ਬਿਲੋਵੈ ਜਲ ਮਥੈ, ਤਤ ਲੋੜੈ ਅੰਧ ਅਗਿਆਨਾ। ਗੁਰਮਤਿ ਦਧ ਮਥੀਐ, ਅੰਮ੍ਰਿਤ ਪਾਈਐ ਨਾਮ ਨਿਧਾਨਾ। ਮਨਮੁਖ ਤਤ ਨਾ ਜਾਣਨੀ, ਪਸੂ ਮਾਹਿ ਸਮਾਨਾ। ਹਉਮੈ ਮੇਰਾ ਮਰੀ ਮਰ ਮਰ ਜੰਮੈ ਬਾਰੋ ਬਾਰ। ਗੁਰ ਕੈ ਸਬਦੇ ਜੇ ਮਰੈ, ਫਿਰ ਮਰੈ ਨਾ ਦੂਜੀ ਬਾਰ। ਗੁਰਮਤਿ ਜਗ ਜੀਵਨ ਮਨ ਬਸੈ, ਸਭ ਕੁਲ ਉਧਾਰਨ ਹਾਰ। ਸੱਚਾ ਬਖਰ ਨਾਮ ਹੈ, ਸੱਚਾ ਵਾਪਾਰਾ। ਲਾਹਾ ਨਾਮ ਸੰਸਾਰ ਹੈ, ਗੁਰਮਤਿ ਵਿਚਾਰਾ। ਦੂਜੈ ਭਾਇ ਕਾਰ ਕਮਾਵਣੀ, ਨਿਤ ਤੋਟਾ ਸਹਿ ਸਾਰਾ। ਸਾਚੀ ਸੰਗਤ ਥਾਨ ਸੱਚ, ਸੱਚੇ ਘਰ ਵਾਰਾ। ਸੱਚਾ ਭੋਜਨ ਭਾਉ ਸੱਚ, ਸੱਚ ਨਾਮ ਆਧਾਰਾ। ਸੱਚੀ ਬਾਣੀ ਸੰਤੋਖਿਆ, ਸੱਚਾ ਸ਼ਬਦ ਵਿਚਾਰਾ। ਰਸ ਭੋਗਣ ਪਾਤਸ਼ਾਹੀਆਂ, ਦੁਖ ਸੁਖ ਸੰਘਾਰਾ। ਮੋਟਾ ਨਾਉ ਧਰਾਈਐ, ਗਲ ਔਗਣ ਭਾਰਾ। ਮਾਨਸ ਦਾਤ ਨ ਹੋਵਈ, ਤੂੰ ਦਾਤਾ ਸਾਰਾ। ਅਗਮ ਅਗੋਚਰ ਤੂੰ ਧਣੀ, ਅਵਗਤ ਅਪਾਰਾ। ਗੁਰ ਸਬਦੀ ਦਰ ਜੋਈਐ, ਮੁਕਤੇ ਭੰਡਾਰਾ। ਨਾਨਕ ਮੇਲ ਨਾ ਚੂਕਈ, ਸਾਚੇ ਵਾਪਾਰਾ। ਮਾਰੂ ਮਹੱਲਾ ਪਹਿਲਾ। ਬਿਖ ਬੋਹਿਥਾ ਲਾਦਿਆ, ਦੀਆ ਸਮੰਦ ਮਝਾਰ।
ਕੰਧੀ ਦਿਸ ਨ ਆਵਈ, ਨਾ ਉਰਵਾਰ ਨਾ ਪਾਰ। ਬੰਝੀ ਹਾਥ ਨ ਖੇਵਟੂ, ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਹਾਜਾਲ, ਗੁਰ ਪ੍ਰਸਾਦੀ ਉਬਰੇ, ਸੱਚਾ ਨਾਮ ਸਮਾਲ। ਰਹਾਉ। ਸਤਿਗੁਰੂ ਹੈ ਬੋਹਿਥਾ, ਸ਼ਬਦ ਲੰਘਾਵਣਹਾਰ। ਤਿੱਥੈ ਪਵਨ ਨਾ ਪਾਵਕੋ, ਨਾ ਜਲ ਨਾ ਆਕਾਰ। ਤਿੱਥੈ ਸੱਚਾ ਸੱਚ ਨਾਇ, ਭਵਜਲ ਤਾਰਣਹਾਰ। ਗੁਰਮੁਖ ਲੰਘੇ ਸੇ ਪਾਰ ਪਏ, ਸੱਚੇ ਸਿਉ ਲਿਵ ਲਾਏ। ਆਵਾਗਉਣ ਨਿਵਾਰਿਆ, ਜੋਤੀ ਜੋਤ ਮਿਲਾਏ। ਗੁਰਮਤਿ ਸਹਿਜ ਊਪਜੈ, ਸੱਚੇ ਰਹੈ ਸਮਾਏ। ਸੱਪ ਪੜਾਈ ਪਾਈਐ, ਬਿਖ ਅੰਤਰ ਮਨ ਰੋਸ। ਪੂਰਬ ਲਿਖਿਆ ਪਾਈਐ, ਕਿਸਨੋ ਦੀਜੈ ਦੋਸ। ਗੁਰਮੁਖ ਗਾਰੜ ਜੇ ਸੁਣੇ, ਮੰਨੇ ਨਾਉ ਸੰਤੋਸ। ਮਾਗਰ ਮੱਛ ਫਹਾਈਐ, ਕੁੰਡੀ ਜਾਲ ਬਤਾਏ। ਦੁਰਮਤਿ ਫਾਥਾ ਫਾਹੀਐ, ਫਿਰ ਫਿਰ ਪਛੋਤਾਏ। ਜੰਮਣ ਮਰਨ ਨਾ ਸੂਝਈ, ਕਿਰਤ ਨ ਮੇਟਿਆ ਜਾਏ। ਹਉਮੈ ਬਿਖ ਪਾਏ ਜਗਤ ਉਪਾਇਆ, ਸ਼ਬਦ ਬਸੈ ਬਿਖ ਜਾਏ। ਜਰਾ ਜੋਇ ਨਾ ਸਕਈ, ਸੱਚ ਰਹੈ ਲਿਵ ਲਾਏ। ਜੀਵਨ ਮੁਕਤ ਸੋ ਆਖੀਐ, ਜਿਸ ਵਿੱਚੋਂ ਹਉਮੈ ਜਾਏ। ਧੰਧੈ ਧਾਵਤ ਜਗ ਬਾਧਿਆ, ਨਾ ਬੂਝੈ ਵਿਚਾਰ। ਜੰਮਣ ਮਰਨ ਵਿਸਾਰਿਆ, ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ, ਸੱਚਾ ਸ਼ਬਦ ਵਿਚਾਰ। ਸੂਹਟ ਪਿੰਜਰ ਪ੍ਰੇਮ ਕੈ, ਬੋਲੇ ਬੋਲਣਹਾਰ। ਸੱਚ ਚੁਗੈ ਅੰਮ੍ਰਿਤ ਪੀਐ, ਉਡੈ ਤਾਂ ਏਕਾ ਵਾਰ। ਗੁਰ ਮਿਲਿਆ ਖਸਮ ਪਛਾਣੀਐ, ਕਹੋ ਨਾਨਕ ਮੋਖ ਦੁਆਰ। ਮਾਰੂ ਮਹੱਲਾ ਪਹਿਲਾ। ਸ਼ਬਦ ਮਰੈ ਤਾਂ ਮਾਰ ਮਰ, ਭਾਗੋ ਕਿਸ ਪੈ ਜਾਉ। ਜਿਸ ਕੈ ਡਰ ਪੈ ਭਾਗੀਐ, ਅੰਮ੍ਰਿਤ ਤਾ ਕੋ ਨਾਉ। ਮਾਰਹਿ ਰਾਖੈ ਏਕ ਤੂੰ, ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤਹੀਨ, ਨਾਮ ਬਿਨਾ ਕੋ ਕਸ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗੁਣ ਸੁਭਰ ਗੁਣ ਨਹੀਂ, ਬਿਨ ਗੁਣ ਕਿਉ ਕਰ ਜਾਉ। ਸਹਿਜ ਸ਼ਬਦ ਸੁਖ ਊਪਜੈ, ਬਿਨ ਭਾਗਾਂ ਧਨ ਨਾਹੀ। ਜਿਨ ਕੈ ਨਾਮ ਨ ਮਨ ਬਸੈ, ਸੇ ਬਾਧੇ ਦੂਖ ਸਹਾਇ। ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਆਗੈ ਪਾਸੈ ਸੁਖ ਨਹੀਂ, ਗਾਡੇ ਲਾਦੇ ਸਾਰ। ਵਿਛੜਿਆ ਮੇਲਾ ਨਹੀਂ, ਦੂਖ ਘਣੋ ਜਮ ਦੁਆਰ।
ਅੱਗੈ ਕਿਆ ਜਾਣਾ ਨਾਹਿ ਮੈਂ, ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦਸੇ, ਤਿਸ ਕੈ ਲਾਗੋ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨ ਜਾਏ। ਸਾਜਨ ਦੇਖਾਂ ਤਾਂ ਗਲ ਮਿਲਾਂ, ਸਾਚ ਪਠਾਇਓ ਲੇਖ। ਮੁਖ ਤਮਾਣੈ ਧਨ ਖੜੀ, ਗੁਰਮੁਖ ਆਖੀ ਦੇਖ। ਤੁਧ ਭਾਵੈ ਤੂੰ ਮਨ ਬਸੈ, ਨਦਰੀ ਕਰਮ ਵਿਸੇਖ। ਭੂਖ ਪਿਆਸੋ ਜੇ ਭਵੈ, ਕਿਆ ਤਿਸ ਮਾਂਗੋ ਦੇ। ਬੀਜੋ ਸੂਝੈ ਕੋ ਨਹੀਂ, ਮਨ ਤਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਗਰੀ ਨਾਇਕ ਨਵਤਨੋ, ਬਾਲਕ ਲੀਲ ਅਨੂਪ। ਨਾਰ ਨ ਪੁਰਖ ਨਾ ਪਖਣੂ, ਸੱਚ ਚਤੁਰ ਸਰੂਪ। ਜੋ ਤਿਸ ਭਾਵੈ ਸੋ ਥੀਐ, ਤੂੰ ਦੀਪਕ ਤੂੰ ਧੂਪ। ਗੀਤ ਸਾਧ ਚਾਖੇ ਸੁਣੇ, ਬਾਦ ਸਾਧ ਤਨ ਰੋਗ। ਸੱਚ ਭਾਵੈ ਸਾਚੋ ਚਵੈ, ਛੂਟੈ ਸੋਗ ਵਿਜੋਗ। ਨਾਨਕ ਨਾਮ ਨ ਬੀਸਰੈ, ਜੋ ਤਿਸ ਭਾਵੈ ਸੋ ਹੋਗ।